ਵੱਲੋਂ ਲਗਾਤਾਰ ਫਲੈਗ ਮਾਰਚ ਕੀਤੇ ਜਾ ਰਹੇ ਆ। ਅੱਜ ਵੀ ਜਿਹੜਾ ਸ਼ਹਿਰੀ ਤੇ ਪੇਂਡੂ ਖੇਤਰ 'ਚ ਫਲੈਗ ਮਾਰਚ ਕੀਤੇ ਗਏ ਆ। ਸਰ, ਕੀ ਮਕਸਦ ਹੈ ਤੇ ਕਿਸ ਤਰੀਕੇ ਦੇ ਪੁਲਿਸ ਵੱਲੋਂ ਇੰਤਜ਼ਾਮ ਕੀਤੇ?
ਇਹ ਅ, ਸੋਲਾਂ ਮਾਰਚ ਤੋਂ ਜਦੋਂ ਤੋਂ ਜਿਹੜਾ ਹੈਗਾ ਐਮਸੀਸੀ ਦੀ ਐਨਫੋਰਸਮੈਂਟ ਹੋਈ ਹੈ, ਇਲੈਕਸ਼ਨ ਕੋਡ ਜਦੋਂ ਤੋਂ ਲਾਗੂ ਹੋਇਆ, ਉਹ ਤੋਂ ਬਾਅਦ ਰੈਗੂਲਰਲੀ ਸਾਡਾ ਜਿਹੜਾ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਫਲੈਗ ਮਾਰਚ ਤੇ ਪੈਦਲ ਮਾਰਚ ਸਾਡੇ ਵੱਲੋਂ ਕੀਤਾ ਜਾ ਰਿਹਾ ਹੈ। ਸਰਚ ਆਪਰੇਸ਼ਨ ਜਿਹੜੇ ਹੈਗੇ ਕੀਤੇ ਜਾਂਦੇ ਨੇ। ਅੱਜ ਜਿਹੜਾ ਹੈਗਾ ਪੰਜ ਗਰਾਈ ਕਲਾਂ, ਕੋਟਕਪੂਰਾ ਸਦਰ, ਅ, ਕੋਟਕਪੂਰਾ ਥਾਣੇ ਦੇ ਜਿਹੜੇ ਪਿੰਡ ਨੇ, ਉਹਨਾਂ 'ਚ ਜਿਹੜਾ ਹੈਗਾ ਫਲੈਗ ਮਾਰਚ ਸਾਡੇ ਵੱਲੋਂ ਕੀਤਾ ਗਿਆ ਤੇ ਕੋਟਕਪੂਰਾ ਸ਼ਹਿਰ ਦੇ ਵਿੱਚ ਵੀ ਫਲੈਗ ਮਾਰਚ ਕੀਤਾ ਜਾ ਰਿਹਾ ਹੈ। ਇਹਦਾ ਮੁੱਖ ਮਕਸਦ ਜਿਹੜਾ ਹੈਗਾ ਲੋਕਾਂ ਦੇ ਵਿੱਚ ਪੁਲਿਸ ਪ੍ਰਤੀ ਤੇ ਜਿਹੜੀ ਸੀਏਪੀਐਫ ਹੈ, ਪੈਰਾਮਿਲਟਰੀ ਫੋਰਸ ਹੈ, ਉਹਦੇ ਉਹਦਾ ਜਿਹੜਾ ਵਿਸ਼ਵਾਸ ਜਿਹੜਾ ਲੋਕਾਂ ਦੇ ਵਿੱਚ ਪੈਦਾ ਕਰਨਾ, ਤਾਂ ਕਿ ਲੋਕੀ ਆਪਣੇ ਵੋਟ ਦਾ ਇਸਤੇਮਾਲ ਜਿਹੜਾ ਹੈਗਾ ਬਿਨਾਂ ਡਰ ਦੇ, ਬਿਨਾਂ ਕਿਸੇ ਪ੍ਰੈਸ਼ਰ ਦੇ ਜਾਂ ਬਿਨਾਂ ਕਿਸੇ ਇਨਫਲੂਐਂਸ ਦੇ ਕਰ ਸਕਣ।
ਹੋਰ ਇਸ ਦੇ ਨਾਲ ਜਿਹੜਾ ਜਿਹੜਾ ਹੋਰ ਪੁਲਿਸ ਵੱਲੋਂ ਚੋਣਾਂ ਨੂੰ ਲੈ ਕੇ ਅ, ਜਿਹੜੀ ਲਗਾਤਾਰ ਨਾਕਾਬੰਦੀ ਵੀ ਕੀਤੀ ਜਾ ਰਹੀ ਹੈ, ਸਰਚ ਕੀਤੀ ਜਾ ਰਹੀ ਹੈ, ਸਰ, ਕਿੰਨੇ ਕੁ ਕੋਈ ਇਸ ਤਰੀਕੇ ਦੇ ਕੋਈ ਅ, ਮੁਲਜ਼ਮ ਗ੍ਰਿਫਤਾਰ ਕੀਤੇ ਗਏ ਨੇ ਪਿਛਲੇ ਸਮੇਂ ਦੇ ਵਿੱਚ?
ਹੁਣ ਅ, ਜਿਹੜਾ ਸੋਲਾਂ ਮਾਰਚ ਤੋਂ ਬਾਅਦ ਸਾਡੇ ਵੱਲੋਂ ਲਗਭਗ ਦੋ ਸੌ ਤੋਂ ਵੱਧ ਬੰਦਿਆਂ ਦੀਆਂ ਜਿਹੜੀਆਂ ਹੈਗੀਆਂ ਰੋਕੂ ਕਾਰਵਾਈ ਉਹਨਾਂ ਦੇ ਖਿਲਾਫ ਕੀਤੀ ਜਾ ਚੁੱਕੀ ਹੈ ਔਰ ਸੀਆਈਏ ਟੀਮ ਜੈਤੋ ਤੇ ਸੀਆਈਏ ਫਰੀਦਕੋਟ ਦੀ ਟੀਮ ਵੱਲੋਂ ਜਿਹੜਾ ਹੈਗਾ ਕੁਝ ਜਿਹੜਾ ਨਸ਼ੀਲੇ ਪਦਾਰਥ ਵੇਚਣ ਵਾਲੇ ਵਿਅਕਤੀਆਂ ਦੇ ਖਿਲਾਫ ਵੀ ਕਾਰਵਾਈ ਕੀਤੀ ਗਈ ਹੈ ਪਿਛਲੇ ਮਹੀਨੇ ਵਿੱਚ। ਤੇ ਇਸ ਤੋਂ ਇਲਾਵਾ ਜਿਹੜਾ ਹੈਗਾ ਸਾਡੇ ਵੱਲੋਂ ਜਿਹੜੇ ਵਲਨਰੇਬਲ ਜਾਂ ਸੈਂਸਿਟਿਵ ਇਲਾਕੇ ਨੇ ਸ਼ਹਿਰ ਦੇ, ਉੱਥੇ ਵੀ ਲੋਕਾਂ ਦੇ ਨਾਲ ਤਾਲਮੇਲ ਰੱਖਿਆ ਜਾ ਰਿਹਾ ਤਾਂ ਕਿ ਲੋਕਾਂ ਦੇ ਵਿੱਚ ਜਿਹੜਾ ਹੈਗਾ ਇਹ ਵਿਸ਼ਵਾਸ ਪੈਦਾ ਹੋਵੇ ਕਿ ਚੋਣਾਂ ਜਿਹੜੀਆਂ ਨੇ ਉਹ ਨਿਰਪੱਖ ਤੇ ਬਿਨਾਂ ਕਿਸੇ ਡਰ ਤੇ ਭੈ ਦੇ ਹੋਣਗੀਆਂ।
ਆਮ ਲੋਕਾਂ ਨੂੰ ਪੁਲਿਸ ਵੱਲੋਂ ਕੀ ਸਰ ਸੰਦੇਸ਼ ਹੈਗਾ ਵੀ ਚੋਣਾਂ ਨੂੰ ਲੈ ਕੇ ਕਿਸ ਤਰੀਕੇ ਦਾ ਜਿਹੜਾ?
ਇੱਕ ਤਾਂ ਮੈਂ ਇਹ ਕਹਿਣਾ ਚਾਹੂੰਗਾ ਕਿ ਲੋਕਾਂ ਨੂੰ ਜਿਹੜਾ ਹੈਗਾ ਇੱਕ ਸੌ ਬਾਰਾਂ ਨੰਬਰ ਜਿਹੜਾ ਹੈਗਾ ਪੁਲਿਸ ਹੈਲਪਲਾਈਨ ਨੰਬਰ, ਉਹਦਾ ਵੱਧ ਤੋਂ ਵੱਧ ਇਸਤੇਮਾਲ ਕਰਨਾ ਚਾਹੀਦਾ ਹੈ। ਤੇ ਇਸ ਤੋਂ ਇਲਾਵਾ ਸਾਡਾ ਜਿਹੜਾ ਪਚੱਤਰ ਦੋ ਸੌ ਸੱਤਰ ਉਨੱਤੀ ਜ਼ੀਰੋ ਉਨੱਤੀ ਜਿਹੜਾ ਮੋਬਾਈਲ ਨੰਬਰ ਹੈ, ਜਿਹਤੇ ਤੁਸੀਂ WhatsApp message ਰਾਹੀਂ ਸਾਨੂੰ ਜ਼ਿਲ੍ਹੇ ਦੇ ਵਿੱਚ ਕਿਸੇ ਵੀ ਕਿਸਮ ਦੀ ਕੋਈ ਗਲਤ ਹਰਕਤ ਜਾਂ ਸ਼ੱਕੀ ਜਿਹੜੀ ਤੁਹਾਨੂੰ ਸੂਚਨਾ ਮਿਲਦੀ ਹੈ ਕਿਸੇ ਸ਼ੱਕੀ ਵਿਅਕਤੀ ਦੇ ਬਾਰੇ ਵਿੱਚ, ਉਹ ਸਾਨੂੰ ਤੁਸੀਂ ਦੱਸ ਸਕਦੇ ਹੋ। ਤੇ ਜਿਹੜਾ ਇਸ ਤੋਂ ਇਲਾਵਾ ਜਿਹੜਾ ਹੈਗਾ ਪੁਲਿਸ ਦੇ ਕੋਲ ਜਿਹੜੇ ਅ, ਅਧਿਕਾਰੀ ਨੇ ਲੋਕਲ ਲੈਵਲ ਤੇ, ਜਿਵੇਂ ਐਸਐਚਓ ਤੇ ਡੀਐਸਪੀ ਸਬ ਡਿਵੀਜ਼ਨ ਨੇ, ਉਹਨਾਂ ਦੇ ਨਾਲ ਜਿਹੜਾ ਹੈਗਾ ਉਹਨਾਂ ਦੇ ਮੋਬਾਈਲ ਨੰਬਰ ਸਾਡੀ ਵੈਬਸਾਈਟਸ ਤੇ ਉਪਲਬਧ ਨੇ। ਫਰੀਦਕੋਟ ਪੁਲਿਸ ਦੀ ਜਿਹੜੀ ਵੈਬਸਾਈਟ ਹੈ, ਉੱਥੇ ਇਹ ਨੰਬਰ ਉਪਲਬਧ ਨੇ ਤੇ ਉੱਥੇ ਉਹਨਾਂ ਨੰਬਰਾਂ ਤੇ ਤਾਲਮੇਲ ਕਰਕੇ ਜਿਹੜਾ ਹੈਗਾ ਸਾਨੂੰ ਹਾਲਾਤ ਦੇ ਬਾਰੇ ਵਿੱਚ ਵੀ ਜਾਣਕਾਰੀ ਦਿੱਤੀ ਜਾ ਸਕਦੀ ਹੈ। ਔਰ ਜੇਕਰ ਕੋਈ ਅਜਿਹਾ ਕ੍ਰਾਈਮ ਹੈ ਜਿਹਦੇ ਬਾਰੇ 'ਚ ਕਿ ਪੁਲਿਸ ਦੀ ਨਿਗਾਹ ਉੱਤੇ ਨਹੀਂ ਹੈ, ਕਿਸੇ ਵੀ ਕਿਸਮ ਦਾ ਆਰਗੇਨਾਈਜ਼ ਕ੍ਰਾਈਮ ਵੀ ਹੋ ਸਕਦਾ ਹੈ ਜਾਂ ਕੋਈ ਨਸ਼ਾ ਵੇਚਣ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।